ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਹ ਵੀਡੀਓ ਰਾਤ ਨੂੰ 8 ਵਜੇ 24 ਅਗਸਤ 2025 ਨੂੰ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚਦੀ ਹੋ ਰਹੀ ਹੈ। ਬੀਤੇ ਦਿਨ ਆਪਾਂ ਜ਼ਿਕਰ ਕੀਤਾ ਸੀ ਕਿ 23 ਅਗਸਤ ਤੋਂ 27 ਅਗਸਤ ਦੇ ਦਰਮਿਆਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਸਮੁੱਚੇ ਖੇਤਰਾਂ ਦੇ ਵਿੱਚ ਇੱਕ ਮੀਂਹਾਂ ਦਾ ਤਕੜਾ ਦੌਰ ਲੱਗਣ ਜਾ ਰਿਹਾ ਹੈ। ਹਾਲਾਂਕਿ 23 ਤਰੀਕ ਨੂੰ ਕੁਝ ਖਾਸ ਵੱਡੇ ਪੱਧਰ ਤੇ ਨਹੀਂ ਸੀ ਵਾਪਰਿਆ। 24 ਤਰੀਕ ਨੂੰ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਤੱਕ ਮੀਂਹ ਪਹੁੰਚਿਆ। ਹਾਲਾਂਕਿ ਕੁਝ ਪਿੰਡਾਂ ਦੇ ਵਿੱਚ ਸ਼ਾਇਦ ਘੱਟ ਪਹੁੰਚਿਆ ਹੋਵੇ ਜਾਂ ਕਣੀਆਂ ਪਹੁੰਚੀ ਹੋਣ, ਪਰ ਬਹੁਤੀਆਂ ਥਾਵਾਂ ਤੇ ਤਕੜਾ ਮੀਂਹ ਪਹੁੰਚਿਆ। ਇਹ ਜਿਹੜਾ 24 ਤਰੀਕ ਨੂੰ ਇੰਨਾਂ ਥਾਵਾਂ ਤੇ ਮੀਂਹ ਇਸ ਕਦਰ ਪਹੁੰਚ ਜੂਗਾ, ਇਹ ਵੀ ਸਾਨੂੰ ਅੰਦਾਜ਼ਾ ਨਹੀਂ ਸੀਗਾ। ਕਹਾਣੀ ਕੀ ਆ ਕਿ ਇੱਕ ਪਾਸਿਓਂ ਵੈਸਟਰਨ ਡਿਸਟਰਬੈਂਸ ਆ ਗਈ ਤੇ ਦੂਜੇ ਪਾਸੇ ਤੋਂ ਜਿਹੜੀਆਂ ਮੌਨਸੂਨ ਦੀਆਂ ਪੌਣਾਂ ਨੇ, ਉਹਨਾਂ ਦੀ ਸਿੱਧੀ ਟੱਕਰ ਆ। ਤਾਂ ਇਹ ਟੱਕਰ ਜਿਹੜੀ 25 ਨੂੰ ਤੇ 26 ਨੂੰ ਵੀ ਵੱਡੇ ਪੱਧਰ ਤੇ ਜਾਰੀ ਰਹਿਣੀ ਆ। ਸੋ ਸਭ ਤੋਂ ਪਹਿਲਾਂ ਇਹ ਗੱਲ ਕਰ ਲਈਏ ਕਿ ਜਿਹੜੇ ਆਉਂਦੇ 48 ਘੰਟੇ ਨੇ, ਬਹੁਤ ਜ਼ਿਆਦਾ ਅਹਿਮ ਨੇ ਜੰਮੂ ਖੇਤਰ, ਹਿਮਾਚਲ ਖੇਤਰ ਤੇ ਖੇਤਰ ਪੰਜਾਬ ਦੇ ਲਈ। ਹਿਮਾਚਲ ਤੇ ਜੰਮੂ ਦੇ ਕਈ ਖੇਤਰਾਂ ਦੇ ਵਿੱਚ ਅਗਲੇ 48 ਘੰਟੇ ਦੇ ਦੌਰਾਨ ਭਾਰੀ ਤੋਂ ਬਹੁਤ ਭਾਰੀ ਮੀਂਹ ਪੈਣ ਦੇ ਆਸਾਰ ਨੇ। ਇਹਦੇ ਨਾਲ ਨਾਲ ਅਗਲੇ 24 ਘੰਟੇ ਦੌਰਾਨ ਪੰਜਾਬ ਦੇ ਮਾਲਵਾ ਖੇਤਰ, ਦੱਖਣੀ ਤੇ ਦੱਖਣ ਪੱਛਮੀ ਹਰਿਆਣਾ, ਉੱਤਰੀ ਰਾਜਸਥਾਨ, ਇਹਨਾਂ ਖੇਤਰਾਂ ਦੇ ਵਿੱਚ ਵੀ ਭਾਰੀ ਮੀਂਹ ਪੈਣ ਦੇ ਆਸਾਰ ਨੇ। 26 ਤਰੀਕ ਨੂੰ ਮਾਝਾ, ਦੁਆਬਾ ਜਾਂ ਪੁਆਧ ਜਾਂ ਹਿਮਾਚਲ ਦੇ ਕਈ ਖੇਤਰਾਂ ਦੇ ਵਿੱਚ ਬਹੁਤ ਭਾਰੀ ਮੀਂਹ ਪੈਣ ਦੇ ਆਸਾਰ ਬਰਕਰਾਰ ਨੇ। ਸੋ ਕਹਾਣੀ ਇਹ ਕਹਿੰਦੀ ਆ ਕਿ ਜਿਹੜਾ ਕੁਝ ਅੱਜ 24 ਤਰੀਕ ਨੂੰ ਵਾਪਰਿਆ, ਇਸ ਤੋਂ ਵੱਧ ਕੇ ਅਗਲੇ 2 ਦਿਨਾਂ ਦੇ ਦੌਰਾਨ ਵਾਪਰਨ ਦੇ ਆਸਾਰ ਬਣੇ ਹੋਏ ਨੇਗੇ। ਅੱਜ ਇਸ ਵੇਲੇ ਰਾਤ ਨੂੰ 8 ਵਜੇ ਜਿਹੜਾ ਮੀਂਹ ਆ, ਉਹ ਜੇ ਆਪਾਂ ਪੰਜਾਬ ਨੂੰ ਦੋ ਹਿੱਸਿਆਂ 'ਚ ਵੰਡ ਲਈਏ ਸੈਂਟਰ ਤੋਂ, ਤਾਂ ਹਰਿਆਣਾ ਵਾਲੇ ਪਾਸੇ ਨੂੰ ਕੂਚ ਕਰ ਰਿਹਾ ਹੈਗਾ। ਪੁਆਧ ਖੇਤਰ ਤੇ ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਮੀਂਹ ਸ਼ਾਮ ਨੂੰ ਵੀ ਵਰ ਰਿਹਾ। ਹਰਿਆਣੇ ਦੇ ਵਿੱਚ ਅੱਜ ਰਾਤ ਨੂੰ ਲਗਾਤਾਰ ਸਾਰੀ ਰਾਤ ਮੀਂਹ ਵਾਲੀ ਐਕਟੀਵਿਟੀਆਂ ਬਹੁਤੇ ਖੇਤਰਾਂ ਦੇ ਵਿੱਚ ਚੱਲਦੇ ਰਹਿਣ ਦੇ ਆਸਾਰ ਨੇ ਤੇ ਕੱਲ੍ਹ ਤੜਕਸਾਰ ਯੂਪੀ ਦੇ ਵੈਸਟਰਨ ਇਲਾਕਿਆਂ ਤੱਕ ਵੀ ਮੀਂਹ ਦਾ ਸਿਸਟਮ ਚੱਲਦੇ ਰਹਿਣ ਦੇ ਆਸਾਰ ਨੇ ਤੇ ਕੱਲ੍ਹ ਤੜਕਸਾਰ ਜਿਹੜਾ ਉੱਤਰਾਖੰਡ ਦੇ ਕਾਫੀ ਖੇਤਰਾਂ ਦੇ ਵਿੱਚ ਮੀਂਹ ਜਿਹੜਾ ਪੈਣ ਦੇ ਆਸਾਰ ਬਣੇ ਹੋਏ ਨੇਗੇ। ਅੱਜ ਮੀਂਹ ਕਿੱਥੇ ਕਿੱਥੇ ਪਿਆ, ਇਹ ਸਾਡੀ ਟੀਮ ਵੱਲੋਂ ਜਾਂ ਸਾਡੇ ਦੋਸਤਾਂ ਵੱਲੋਂ ਜਿਹੜਾ ਡਾਟਾ ਕਲੈਕਟ ਕੀਤਾ ਗਿਆ, ਉਹਦੇ ਬੇਸ ਤੇ ਤੁਹਾਡੇ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਦੋਂ ਸਵੇਰੇ ਮੀਂਹ ਪੈਣਾ ਸ਼ੁਰੂ ਹੋਇਆ, ਕਿਉਂਕਿ ਸਭ ਤੋਂ ਪਹਿਲਾਂ ਸਵੇਰੇ ਮੀਂਹ ਬਾਰਡਰ ਵਾਲੇ ਇਲਾਕਿਆਂ ਤੋਂ ਸ਼ੁਰੂ ਹੋਇਆ, ਫਿਰ ਪੰਜਾਬ ਦੇ ਅੰਦਰੂਨੀ ਖੇਤਰਾਂ ਵੱਲ ਨੂੰ ਵਧਿਆ। ਤਾਂ ਰੋਹਿਤ ਅਰਨੀ ਵਾਲੇ ਤੋਂ ਸਾਡੇ ਮਿੱਤਰ ਨੇ, ਉਹਨਾਂ ਕੋਲੇ 10 mm ਮੀਂਹ ਦਰਜ ਹੋਇਆ। ਫਿਰ ਜਿਹੜਾ ਬਲਜਿੰਦਰ ਮਾਨ, ਜਿਨ੍ਹਾਂ ਦਾ ਮੌਸਮ ਪੰਜਾਬ ਦਾ ਫੇਸਬੁੱਕ ਤੇ ਪੇਜ ਚੱਲਦਾਗਾ, ਵੱਖ-ਵੱਖ ਸੋਸ਼ਲ ਮੀਡੀਆ ਦੇ ਚੈਨਲ ਤੇ ਚੱਲਦਾਗਾ, ਉਹਨਾਂ ਕੋਲੇ 60 mm ਬੱਲੋ ਪਿੰਡ ਮੀਂਹ ਦਰਜ ਹੋਇਆਗਾ। ਲਖਵਿੰਦਰ ਬਰਨਾਲੇ ਤੋਂ ਸਾਡੇ ਮਿੱਤਰ ਨੇ, ਸਾਡੇ ਟੀਮ ਮੈਂਬਰ ਨੇ, ਉਹਨਾਂ ਕੋਲੇ 70 mm ਮੀਂਹ ਦਰਜ ਹੋਇਆ। ਡਾਕਟਰ ਪ੍ਰੀਤ ਕਮਲ ਨੂਰਪੁਰ ਬੇਦੀ ਤੋਂ ਮੀਂਹ ਰਿਕਾਰਡ ਕਰਦੇ ਨੇ, ਉਹਨਾਂ ਕੋਲੇ 72 mm ਮੀਂਹ ਦਰਜ ਹੋਇਆ ਰੋਪੜ ਜ਼ਿਲ੍ਹੇ ਦੇ ਵਿੱਚ।
ਮਨਦੀਪ ਸਿੰਘ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਰਹੂੜਿਆਂ ਵਾਲੀ ਪਿੰਡ ਤੋਂ, ਉਹਨਾਂ ਕੋਲੇ 35 mm ਮੀਂਹ ਦਰਜ ਹੋਇਆ ਤੇ ਮੇਰੇ ਕੋਲੇ ਜਾਣੀ ਕਿ ਮਲੇਰਕੋਟਲੇ 85 mm ਮੀਂਹ ਜਿਹੜਾ ਅੱਜ ਦਰਜ ਹੋਇਆ। ਮਤਲਬ ਇਹਦਾ ਇਹ ਆ ਕਿ ਜਦੋਂ ਬਾਰਡਰ ਵਾਲੇ ਇਲਾਕੇ ਤੋਂ ਮੀਂਹ ਨੇ ਕੂਚ ਕਰਨਾ ਸ਼ੁਰੂ ਕੀਤਾ ਤਾਂ ਜਿਵੇਂ ਜਿਵੇਂ ਅੱਗੇ ਵੱਧਦਾ ਗਿਆ, ਤਿਵੇਂ ਤਿਵੇਂ ਮੀਂਹ ਦੀ ਮਿਕਦਾਰ ਜਿਹੜੀ ਵੱਧਦੀ ਚਲੀ ਗਈ ਹੈਗੀ। ਸੋ ਅੱਜ ਹੁਸ਼ਿਆਰਪੁਰ ਦੇ ਬਹੁਤੇ ਚੋਅ ਭਰ ਕੇ ਚੱਲੇ ਨੇ, ਸ਼ਾਮ ਹੁੰਦਿਆਂ ਤੱਕ ਚੱਲਦੇ ਰਹੇ ਨੇ ਤੇ ਅਗਲੇ 48 ਘੰਟੇ ਦੇ ਦੌਰਾਨ ਦੁਬਾਰੇ ਮੀਂਹ ਪੈਣ ਦੇ ਨਾਲ ਦੁਬਾਰੇ ਫਿਰ ਚੋਅ ਭਰ ਕੇ ਚੱਲਣ ਦੇ ਆਸਾਰ ਜਿਹੜਾ ਬਣੇ ਹੋਏ ਨੇਗੇ। ਜਿੱਥੋਂ ਤੱਕ ਦਰਿਆਵਾਂ ਦੀ ਗੱਲ ਆ, ਚਾਹੇ ਸਤਲੁਜ ਆ ਚਾਹੇ ਬਿਆਸ ਆ, ਜਿੰਨਾ ਚਿਰ ਪਹਾੜਾਂ ਦੇ ਵਿੱਚ ਮੀਂਹ ਪੈਂਦਾ ਰਹੂ, ਜਿੰਨਾ ਚਿਰ ਖੱਡਾਂ ਚੋਅ ਭਰ ਕੇ ਆਉਂਦੇ ਰਹਿਣਗੇ, ਇਹਨਾਂ ਦੇ ਵਿੱਚ ਪਾਣੀ ਦਾ ਲੈਵਲ ਥੋੜਾ ਜ਼ਿਆਦਾ ਹੀ ਰਹਿਣ ਦੇ ਆਸਾਰ ਹੋਣਗੇ। ਖਾਸ ਤੌਰ ਤੇ ਬਿਆਸ ਦਰਿਆ ਦੇ ਵਿੱਚ ਜੇ ਸਤਲੁਜ ਕੈਚਮੈਂਟ ਏਰੀਆ 'ਚ ਮੀਂਹ ਪੈ ਜਾਂਦਾ, ਫਿਰ ਸਤਲੁਜ ਦੇ ਵੀ ਇਹੋ ਹੀ ਆਸਾਰ ਹੋਣਗੇ। ਅੱਜ ਰਾਤੋਂ ਰਾਤ ਸਤਲੁਜ ਦੇ ਵਿੱਚ ਵੀ ਜਿਹੜਾ ਸਵਾਨ ਨਦੀ ਆ ਜਾਂ ਜਿਹੜੀ ਸਿਰਸਾ ਨਦੀ ਆ ਜਾਂ ਕੋਈ ਹੋਰ ਛੋਟੀਆਂ ਮੋਟੀਆਂ ਖੱਡਾਂ ਨੇ, ਉਹਨਾਂ ਦਾ ਪਾਣੀ ਉਹਦੇ ਵਿੱਚ ਮਿਲਣ ਦੇ ਆਸਾਰ ਜਿਹੜਾ ਬਣੇ ਹੋਏ ਨੇ। ਸੋ ਕਹਿਣ ਤੋਂ ਭਾਵ ਇਹ ਹੈ ਕਿ ਹਰੀਕੇ ਹੈੱਡ ਤੱਕ ਅਗਲੇ 48 ਘੰਟੇ ਜਾਂ ਅਗਲੇ 72 ਘੰਟੇ ਦੇ ਦੌਰਾਨ ਕਾਫੀ ਪਾਣੀ ਪਹੁੰਚਣ ਦੇ ਆਸਾਰ ਬਣਦੇ ਜਾਪ ਰਹੇ ਨੇ। ਜਿੱਥੋਂ ਤੱਕ ਘੱਗਰ ਦੀ ਗੱਲ ਆ, ਘੱਗਰ ਫਿਲਹਾਲ ਤਾਂ ਕੰਟਰੋਲ ਦੇ ਵਿੱਚ ਚੱਲ ਰਿਹਾ, ਪਰ ਅਗਲੇ 48 ਘੰਟੇ ਦੇ ਦੌਰਾਨ ਘੱਗਰ ਕੈਚਮੈਂਟ ਤੇ ਉਹਦੀਆਂ ਸਹਾਇਕ ਨਦੀਆਂ ਦੇ ਇਲਾਕਿਆਂ ਦੇ ਵਿੱਚ ਕਿੰਨਾ ਕੁ ਮੀਂਹ ਪੈ ਜਾਂਦਾ, ਉਸ ਬੇਸ ਤੇ ਅਪਡੇਟ ਤੁਹਾਡੇ ਨਾਲ ਜਿਹੜਾ ਸਾਂਝਾ ਅਸੀਂ ਕਰ ਸਕਦੇ ਹਾਂ। ਅਗਲੇ 24 ਘੰਟੇ ਘੱਗਰ ਦੇ ਬਾਰੇ ਫਿਲਹਾਲ ਕੋਈ ਜਿਹੜਾ ਅਲਰਟ ਸੰਗਰੂਰ ਜ਼ਿਲ੍ਹਾ, ਮਾਨਸਾ ਜ਼ਿਲ੍ਹਾ, ਫਤਿਹਾਬਾਦ ਜ਼ਿਲ੍ਹਾ ਜਾਂ ਅੱਗੇ ਸਿਰਸਾ ਜ਼ਿਲ੍ਹਾ, ਉਹਨਾਂ ਲਈ ਨਹੀਂ ਹੈਗਾ। ਪਟਿਆਲਾ ਜ਼ਿਲ੍ਹਾ ਜਾਂ ਮੋਹਾਲੀ ਜ਼ਿਲ੍ਹਾ, ਡਿਪੈਂਡ ਕਰੂਗੇ ਉੱਪਰ ਪਹਾੜਾਂ ਦੇ ਵਿੱਚ ਅੱਜ ਰਾਤੋਂ ਰਾਤ ਕਿੰਨਾ ਕੁ ਮੀਂਹ ਡਿੱਗਦਾ, ਉਸ ਬੇਸ ਤੇ ਗੱਲ ਅੱਗੇ ਰੱਖ ਸਕਦੇ ਹਾਂ। ਕੁੱਲ ਮਿਲਾ ਕੇ ਸਾਰੀ ਕਹਾਣੀ ਦਾ ਨਿਚੋੜ ਇਹ ਕਹਿੰਦਾ ਕਿ ਵੈਸਟਰਨ ਡਿਸਟਰਬੈਂਸ ਤੇ ਮੌਨਸੂਨ ਦੀਆਂ ਪੌਣਾਂ ਦੀ ਟੱਕਰ ਆ, ਇਹ ਟੱਕਰ 23 ਤੋਂ 27 ਅਗਸਤ ਤੱਕ ਇੱਥੇ ਐਕਟਿਵ ਰਹਿਣੀ ਆ, ਜਿਹਦੇ ਨਾਲ ਪੰਜਾਬ ਤੇ ਪੰਜਾਬ ਤੋਂ ਉੱਪਰਲੇ ਜ਼ਿਲ੍ਹਿਆਂ ਦੇ ਵਿੱਚ ਜਾਂ ਸਟੇਟਾਂ ਦੇ ਵਿੱਚ, ਜਿਵੇਂ ਜੰਮੂ ਹੋਇਆ, ਹਿਮਾਚਲ ਹੋਇਆ, ਭਾਰੀ ਤੋਂ ਭਾਰੀ ਮੀਂਹ ਪੈਣ ਦੇ ਆਸਾਰ ਨੇ। ਪੰਜਾਬ ਤੇ ਹਰਿਆਣੇ ਦੇ ਬਹੁਤੇ ਖੇਤਰਾਂ 'ਚ ਮੀਂਹ ਪੈਣ ਦੇ ਆਸਾਰ ਨੇ ਤੇ ਕਈ ਖੇਤਰਾਂ 'ਚ ਭਾਰੀ ਮੀਂਹ ਪੈਣ ਦੇ ਆਸਾਰ ਨੇ। ਰਾਜਸਥਾਨ ਦੇ ਬਹੁਤੇ ਖੇਤਰਾਂ 'ਚ ਮੀਂਹ ਪੈਣ ਦੇ ਆਸਾਰ ਨੇ ਤੇ ਕਈ ਖੇਤਰਾਂ 'ਚ ਭਾਰੀ ਮੀਂਹ ਪੈਣ ਦੇ ਆਸਾਰ ਨੇ। ਸੋ ਪੰਜਾਬ ਦੇ ਕਈ ਖੇਤਰ ਪਹਿਲਾਂ ਹੀ ਪਾਣੀ ਹੇਠ ਡੁੱਬੇ ਹੋਏ ਨੇ। ਪ੍ਰਮਾਤਮਾ ਭਲੀ ਕਰੇ ਕਿ ਇੰਨਾ ਜ਼ਿਆਦਾ ਭਾਰੀ ਮੀਂਹ ਨਾ ਪਵੇ ਕਿ ਕਿਤੇ ਕੋਈ ਹੋਰ ਨਵੀਂ ਸਮੱਸਿਆ ਖੜੀ ਹੋਵੇ। ਸੋ ਇੰਨਾ ਕੁ ਅਪਡੇਟ ਆ ਜੀ, ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਖੀਰ ਦੇ ਵਿੱਚ ਫੇਰ ਕਹਿ ਦਈਏ ਕਿ ਇਹ ਵੀਡੀਓ ਕੋਈ ਪੈਨਿਕ ਕਰਨ ਦੇ ਲਈ ਨਹੀਂ, ਕੋਈ ਡਰਾਉਣ ਦੇ ਲਈ ਨਹੀਂ। ਜਿੰਨੇ ਕੁ ਕਿਆਸ ਰਹੇ ਨੇ, ਜਿੰਨੇ ਕੁ ਅੰਦਾਜ਼ੇ ਸਾਡੇ ਕੰਮ ਕਰ ਰਹੇ ਨੇ, ਉਹਦੇ ਬੇਸ ਤੇ ਕਹਿ ਰਹੇ ਹਾਂ ਕਿ ਅਗਲੇ 2 ਦਿਨ ਹੋਰ ਜ਼ਿਆਦਾ ਮੀਂਹ ਪੈਣਗੇ।